ਕੋਈ
ਅਮਰ ਸਿੰਘ ਨੇ ਵੀ ਤਿਆਰੀ ਕੱਸ ਲਈ।
ਨਾ ਜੀ ਨਾ, ਉਹ ਤਾਂ ਚਲੋ ਹੁਣ ਵੋਟਾਂ ਨੇ, ਟਿਕਟ ਮਿਲ ਗਈ ਜੀ, ਪਿੰਡ ਪਿੰਡ ਹੁਣ ਜਾਣਗੇ ਜੀ, 5 ਸਾਲ ਤਾਂ ਦਿਖੇ ਨਹੀਂ। ਸਾਡਾ ਪਿੰਡ ਚਲੋ ਵੱਡਾ, ਕਦੇ ਸਾਨੂੰ ਤਾਂ ਦਿਖੇ ਨਹੀਂ ਹੈ ਜੀ ਪਿੰਡ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਸਾਡਾ ਸਾਨੀਪੁਰ ਪਿੰਡ ਆ ਬਾਈ ਜੀ। ਬਹੁਤ ਵਧੀਆ ਜੀ ਬਾਈ ਜੀ, ਬੜਾ ਵਧੀਆ ਚੱਲ ਰਿਹਾ ਜੀ, ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ। ਆ ਤੁਸੀਂ ਮੰਡੀਆਂ 'ਚ ਦੇਖ ਲਓ। ਸਾਡੇ ਤਾਂ ਜੀ ਗੁਰਪ੍ਰੀਤ ਜਿਹੜੇ ਜੀਪੀ ਸਾਹਿਬ ਨੇ ਜੀ, ਇਹਨਾਂ ਨੂੰ ਇਹ ਜਿੱਤਣਗੇ ਜੀ ਇਹ 100%। ਰਾਏ ਸਾਹਿਬ ਦੀ ਬਹੁਤ ਵੱਡੀ ਜਿਹੜੀ ਉਹ ਵਰਕ ਇਸ ਟਾਈਮ ਕਰ ਰਹੇ ਨੇ, 24 ਘੰਟੇ ਲੋਕਾਂ 'ਚ ਹਾਜ਼ਰ ਨੇ, ਜਦ ਮਰਜ਼ੀ ਫੋਨ ਕਰ ਲਓ। ਇਹ ਨਹੀਂ ਹੈ ਵੀ ਕੋਈ ਬੜਾ ਲੀਡਰ ਮੂਹਰਲਾ ਫੋਨ ਕਰੂ, ਚਾਹੇ ਕੋਈ ਇੱਥੇ ਬੈਠਾ ਫੋਨ ਕਰ ਲੇ, ਹੁਣੇ ਚੱਕ ਲੈਣਗੇ। ਦੱਸੋ ਜੀ ਕੀ ਕੰਮ ਹੈ।
ਅਸੀਂ ਨੌਜਵਾਨਾਂ ਦੀ ਰਾਏ ਜਾਣਦੇ ਹਾਂ ਵੀ ਉਹ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ ਕਿਵੇਂ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ ਬਾਈ ਜੀ, ਬੜਾ ਵਧੀਆ ਚੱਲ ਰਿਹਾ ਜੀ, ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ। ਆ ਤੁਸੀਂ ਮੰਡੀਆਂ 'ਚ ਦੇਖ ਲਓ, ਨਾਲ ਦੀ ਨਾਲ ਚਕਾਈ ਭਰਾਈ, ਕੋਈ ਮੁੱਦਾ ਨਹੀਂ, ਕੋਈ ਰੌਲਾ ਨਹੀਂ। ਪਿੰਡਾਂ 'ਚ ਵੀ ਪੂਰਾ ਵਿਕਾਸ ਹੋਇਆ। ਚਲੋ ਹੁਣ ਤਾਂ ਚੋਣ ਜਾਬਤੇ ਕਰਕੇ ਬੰਦ ਹੈ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਈ ਜੀ। ਹਾਂਜੀ,
ਐਮਪੀ ਦੀ ਵੋਟ ਹੁਣ ਆ ਰਹੀ ਹੈ, ਕਿਹਨੂੰ ਪਾ ਰਹੇ ਹੋ?
ਸਾਡੇ ਤਾਂ ਜੀ ਗੁਰਪ੍ਰੀਤ ਜਿਹੜੇ ਜੀਪੀ ਸਾਹਿਬ ਨੇ ਜੀ, ਇਹਨਾਂ ਨੂੰ ਇਹ ਜਿੱਤਣਗੇ ਜੀ ਇਹ 100%। ਹਾਂਜੀ ਹਾਂਜੀ। ਕੋਈ
ਅਮਰ ਸਿੰਘ ਨੇ ਵੀ ਤਿਆਰੀ ਕੱਸ ਲਈ।
ਨਾ ਜੀ ਨਾ, ਉਹ ਤਾਂ ਚਲੋ ਹੁਣ ਵੋਟਾਂ ਨੇ, ਟਿਕਟ ਮਿਲ ਗਈ ਜੀ, ਪਿੰਡ ਪਿੰਡ ਹੁਣ ਜਾਣਗੇ ਜੀ, 5 ਸਾਲ ਤਾਂ ਦਿਖੇ ਨਹੀਂ। ਸਾਡਾ ਪਿੰਡ ਚਲੋ ਵੱਡਾ, ਕਦੇ ਸਾਨੂੰ ਤਾਂ ਦਿਖੇ ਨਹੀਂ ਹੈ ਜੀ ਪਿੰਡ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਸਾਡਾ ਸਾਨੀਪੁਰ ਪਿੰਡ ਆ ਬਾਈ ਜੀ।
ਠੀਕ ਹੈ। ਮਤਲਬ ਸਾਨੀਪੁਰ ਚ ਇੱਕ ਵੀ ਵਾਰ ਅਮਰ ਸਿੰਘ ਆਏ ਨਹੀਂ ਜਿੱਤਣ ਤੋਂ ਬਾਅਦ?
ਸਾਨੂੰ ਦਿਖੇ ਨਹੀਂ ਹੈ ਜੀ ਕਦੇ, ਨਾ ਸਾਡੇ ਕਦੇ ਕੋਈ ਗ੍ਰਾਂਟ, ਕੋਈ ਕੁਛ, ਕਦੇ ਕੁਛ ਨਹੀਂ ਆਇਆ।
ਅੱਛਾ ਜੀ। ਆਪਣੀ ਕਿਸਾਨੀ ਨੂੰ ਆਹ ਸਰਕਾਰ ਦੇ ਫਾਇਦੇ?
ਕਿਸਾਨੀ ਲਈ ਬਾਈ ਜੀ ਮੇਨ ਤਾਂ ਦੇਖੋ ਲਾਈਟ ਹੀ ਹੈ। ਹੁਣ ਆਪਾਂ ਤੁਸੀਂ ਵੀ ਜਾਣਦੇ ਹੀ ਹੋ, ਕਦੇ 12 ਵਜੇ ਰਾਤ ਨੂੰ ਆ ਗਈ, ਕਦੇ ਰਾਤ ਨੂੰ 2:30 ਵਜੇ ਆ ਗਈ, ਕਦੇ ਸਵੇਰੇ 3 ਵਜੇ ਆ ਗਈ। ਮਤਲਬ ਲਾਈਟ ਕਾਹਦੀ ਆਉਂਦੀ ਤੀ, ਸਾਰੀ ਦਿਹਾੜੀ ਜਗਰਾਤਾ ਹੀ ਬੰਦਾ ਕਰਦਾ ਸੀ, ਜਾਗਦੇ ਹੀ ਲੰਘ ਜਾਂਦੀ ਸੀ। ਹੁਣ ਚਲੋ ਬਾਹਰ ਟਾਈਮ ਲਾਈਟ ਹੈ ਜੀ, ਜਾਂਦੇ ਹਾਂ ਸੁੱਚ ਦੱਬੋ, ਨਾਲੇ ਪਾਣੀ ਦੀ ਬੱਚਤ ਹੈ ਜੀ, ਨੁਕਸਾਨ ਨਹੀਂ ਹੁੰਦਾ ਜੀ, ਬੰਦਾ ਕੋਲ ਖੜ੍ਹ ਕੇ ਭਰ ਲੈਂਦਾ।
ਕਣਕ ਦਾ ਵੀ ਫਾਇਦਾ।
ਹਾਂਜੀ ਹਾਂ, ਸਾਰਾ ਕੁਝ ਫਾਇਦੇ ਨੇ ਜੀ। ਹਾਂਜੀ
ਸਰਕਾਰ ਤੋਂ ਅੱਗੇ ਆਸ ਹੈਗੀ ਆ ਨੌਜਵਾਨੀ ਨੂੰ ਜਾਂ?
ਹਾਂਜੀ ਬਾਈ ਜੀ, ਆਸ ਇਹ ਹੈ ਜੀ, ਹੁਣ ਬਦਲਾਅ ਲੋਕਾਂ ਨੇ ਐਡਾ ਬੜਾ ਕੀਤਾ ਜੀ, ਜਦੋਂ ਆਸ ਕਰਕੇ ਕੀਤਾ ਜੀ। ਬਾਕੀ ਚਲੋ ਇਹ ਹੈ ਵੀ ਇੰਨੀ ਜਲਦੀ ਕੰਮ ਨਹੀਂ ਹੁੰਦੇ, ਥੋੜ੍ਹਾ ਟਾਈਮ ਤਾਂ ਦੇਣਾ ਪੈਣਾ, ਪਰ ਆਸ ਹੈ ਵੀ ਸਾਰੇ ਹੋਣਗੇ ਜੀ ਵਾਅਦੇ ਪੂਰੇ। ਹੁਣ ਸਾਡੇ ਬਾਈ ਜੀ MLA ਸਾਹਿਬ ਨੇ ਇੱਥੋਂ ਲਖਵੀਰ ਸਿੰਘ ਰਾਏ ਜੀ, ਤੁਸੀਂ ਪਿੰਡਾਂ 'ਚੋਂ ਪਤਾ ਕਰੋ, ਜਿੱਥੋਂ ਪੰਚਾਇਤਾਂ ਤੋਂ ਪਤਾ ਕਰੋ ਵੀ ਕਿਸੇ, ਮੈਂ ਕਹਿੰਦਾ ਇੰਨਾ ਵਧੀਆ ਕੰਮ ਕਰ ਰਹੇ ਨੇ, ਕੋਈ ਕਮੀ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ, ਕੋਈ ਕਿਸੇ ਨੂੰ ਪਾਬੰਦੀ ਨਹੀਂ ਹੈ। ਵਧੀਆ ਪਿੰਡਾਂ ਦੇ ਵਿਕਾਸ ਦੇ ਵਿਰੋਧ ਤਾਂ ਨਹੀਂ, ਚਾਹੇ ਵਿਰੋਧੀ ਵੀ ਚਲੇ ਗਿਆ, ਕੰਮ ਉਹਦਾ ਵੀ ਕਰਨਾ।
ਹਾਂਜੀ।
ਦੇਖੋ ਇਹੋ ਜਿਹੇ ਚੰਗੇ ਸੁਭਾਅ ਦੇ ਬੰਦੇ ਨੇ, ਬਹੁਤ ਫਤਿਹਗੜ੍ਹ ਸਾਹਿਬ 'ਚੋਂ ਬਹੁਤ ਜ਼ਬਰਦਸਤ ਲੀਡ 'ਤੇ ਜੀਪੀ ਜਿੱਤੂਗਾ ਜੀ। ਹਾਂਜੀ, ਰਾਏ ਸਾਹਿਬ ਦੀ ਬਹੁਤ ਵੱਡੀ ਜਿਹੜੀ ਉਹ ਵਰਕ ਇਸ ਟਾਈਮ ਕਰ ਰਹੇ ਨੇ, 24 ਘੰਟੇ ਲੋਕਾਂ 'ਚ ਹਾਜ਼ਰ ਨੇ, ਜਦ ਮਰਜ਼ੀ ਫੋਨ ਕਰ ਲਓ। ਇਹ ਨਹੀਂ ਹੈ ਵੀ ਕੋਈ ਬੜਾ ਲੀਡਰ ਮੂਹਰਲਾ ਫੋਨ ਕਰੂ, ਚਾਹੇ ਕੋਈ ਇੱਥੇ ਬੈਠਾ ਫੋਨ ਕਰ ਲੇ, ਹੁਣੇ ਚੱਕ ਲੈਣਗੇ। ਦੱਸੋ ਜੀ ਕੀ ਕੰਮ ਹੈ, ਜਦੇ ਕੰਮ ਹੋਊਗਾ। ਜਨਤਾ ਨੂੰ ਤਾਂ ਇਹੀ ਚਾਹੀਦਾ ਜੀ। ਹੁਣ ਅਮਰ ਸਿੰਘ ਜੀ ਤਾਂ ਇੱਕ ਦਿਨ ਤਾਂ ਆਏ ਨਹੀਂ ਸਾਡੇ ਕੋਲ, ਮੈਂ ਕਹਿੰਦਾ ਜਿੰਨੇ ਉਰੇ ਬੰਦੇ ਬੈਠੇ ਨੇ ਪੁੱਛ ਲਿਓ, ਕਿਸੇ ਕੋਲ ਪੀਏ ਦਾ ਨੰਬਰ ਵੀ ਹੈਗਾ?
ਕਿਸੇ ਕੋਲ ਨੰਬਰ ਨਹੀਂ ਬਾਈ ਜੀ, ਕੋਈ ਲੋਕਾਂ ਨਾਲ ਟੱਚ ਨਹੀਂ। ਹੁਣ ਵੋਟਾਂ ਹੈ, ਹੁਣ ਜ਼ਰੂਰ ਭੱਜੇ ਫਿਰਨਗੇ ਤੁਹਾਡੇ ਸਾਹਮਣੇ। ਇਸ ਕਰਕੇ ਜੀਪੀ ਦੀ 100% ਫਤਿਹਗੜ੍ਹ ਸਾਹਿਬ ਚੋਂ ਜਿੱਤ ਹੈ ਜੀ। ਸਾਰੇ ਲੋਕ ਜਿੰਨੇ ਵੀ ਹਰੇਕ ਵਰਗ ਨਾਲ ਹੈ ਜੀ। ਹੁਣ ਬਾਈ ਜੀ, ਪਿੱਛੇ ਜਦੋਂ ਹੜ੍ਹ ਆਏ ਨੇ, ਰਾਏ ਸਾਹਿਬ ਟਰੈਕਟਰ ਤੇ ਆਪ ਘੁੰਮੇ ਨੇ। ਅਮਰ ਸਿੰਘ ਜੀ ਕਿੱਥੇ ਸੀ ਉਦੋਂ? ਉਦੋਂ ਨਹੀਂ ਪਤਾ ਸੀ ਵੀ ਫਤਿਹਗੜ੍ਹ ਦੇ ਲੋਕਾਂ ਨੂੰ ਮੁਸੀਬਤ ਹੈ। ਲੀਡਰ ਦਾ ਕੰਮ ਕੀ ਹੁੰਦਾ? ਮੁਸੀਬਤ 'ਚ ਲੋਕਾਂ ਦੇ ਕੰਮ ਆਉਣਾ। ਆ ਕੇ ਵੀ ਹਾਲ ਨਹੀਂ ਪੁੱਛਿਆ, ਹਾਂ ਫੋਟੋ ਸ਼ੂਟ ਜ਼ਰੂਰ ਕਰਾ ਲਿਆ, ਪਰ ਰਾਏ ਸਾਹਿਬ ਲੋਕਾਂ ਦੇ ਵਿੱਚ ਰਹੇ ਨੇ। ਸਵੇਰੇ 4-4 ਵਜੇ ਤੋਂ ਰਾਤ ਨੂੰ 12-12, 2-2 ਵਜੇ ਤੱਕ ਵੀ ਉਹ ਫੀਲਡ ਦੇ ਵਿੱਚ ਰਹੇ ਨੇ। ਇਸ ਕਰਕੇ ਲੋਕਾਂ ਨਾਲ ਬਹੁਤ ਪਿਆਰ ਆ ਉਹਨਾਂ ਦਾ, ਹਰੇਕ ਬੰਦੇ ਨਾਲ ਜੁੜੇ ਹੋਏ ਨੇ ਉਹ, ਆਪ ਲਿੰਕਡ ਨੇ, ਪਿੰਡ ਦੇ ਛੋਟੇ ਤੋਂ ਵੱਡੇ ਨਾਲ ਲਿੰਕ ਨੇ। ਕੋਈ ਉਰੇ ਲੀਡਰ ਰਾਜ ਨਹੀਂ ਚੱਲ ਰਿਹਾ, ਉਰੇ ਵਰਕਰ ਲੋਕਾਂ ਦਾ ਰਾਜ ਚੱਲ ਰਿਹਾ ਫਤਿਹਗੜ੍ਹ 'ਚ।
ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ?
100% ਹੋਊਗੀ ਜੀ।